ਸਤਿ ਸ਼੍ਰੀ ਅਕਾਲ, NRI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਅੱਜ SGPC ਦੀ ਅੰਤਰਿਮ ਕਮੇਟੀ ਦੀ ਵੱਡੀ ਬੈਠਕ ਹੁੰਦੀ ਹੈ। ਲੋਕਾਂ ਨੂੰ ਉਮੀਦਾਂ ਸੀ ਕਿ SGPC ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਨੂੰ ਲੈ ਕੇ ਕੋਈ ਚਰਚਾ ਹੋ ਸਕਦੀ ਹੈ, ਵੱਡਾ ਫੈਸਲਾ ਆ ਸਕਦਾ, ਪਰ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ giani raghbir singh ਉਹਨਾਂ ਨੂੰ ਲਾਂਭੇ ਕਰ ਦਿੱਤਾ, ਉਹਨਾਂ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ ਨੇ। ਤੇ ਇਸੇ ਮਸਲੇ ਦੇ ਉੱਪਰ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਸਿੱਖ ਬੁੱਧੀਜੀਵੀ ਗਿਆਨੀ ਬੂਟਾ ਸਿੰਘ ਜੀ ਜੁੜ ਚੁੱਕੇ ਨੇ। ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਬੂਟਾ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਤਾਂ ਅੱਜ ਦੇ ਇਸ ਫੈਸਲੇ ਨੂੰ ਕਿਸ ਤਰੀਕੇ ਦੇਖਦੇ ਹੋ ਕਿ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਿਹੜੇ ਜਥੇਦਾਰ ਨੇ giani raghbir singh, ਉਹਨਾਂ ਦੀਆਂ ਸੇਵਾਵਾਂ ਖਤਮ ਕੀਤੀਆਂ ਗਈਆਂ ਨੇ ਅੱਜ?
ਚੀਮਾ ਸਾਹਿਬ, ਸਭ ਤੋਂ ਪਹਿਲਾਂ ਜਿਹੜਾ ਵੀ ਜਥੇਦਾਰ ਲੱਗਦਾ ਜਾਂ ਆਪਣੀ ਫਰਮਾਇਸ਼ ਕਰਦਾ ਵੀ ਜਥੇਦਾਰ ਮੈਨੂੰ ਲਾਇਆ ਜਾਵੇ, ਉਹਨੂੰ ਇਹ ਸਮਝ ਲੈਣਾ ਚਾਹੀਦਾ ਕਿ ਮੈਂ ਬਾਦਲਾਂ ਦਾ ਜਥੇਦਾਰ ਹਾਂ, ਨਾ ਕਿ ਅਕਾਲ ਤਖਤ ਦਾ।
ਜੀ, ਜੀ, ਹੂੰ ਹੂੰ
ਇਹ ਮੰਨ ਲੈਣਾ ਚਾਹੀਦਾ। ਜਿੰਨਾ ਚਿਰ ਤੁਸੀਂ ਬਾਦਲਾਂ ਜਥੇਦਾਰ ਬਣ ਕੇ ਰਹੋਗੇ, ਓਨਾ ਚਿਰ ਐਸ਼ ਕਰੋਗੇ, ਵਧੀਆ ਸਿਕਿਉਰਿਟੀ ਮਿਲੂ, ਵਧੀਆ ਰਿਹਾਇਸ਼ ਮਿਲੂ, ਵਧੀਆ ਖਾਣ ਪੀਣ ਨੂੰ ਮਿਲੂ, ਵਧੀਆ ਵਿਆਹਾਂ ਤੇ ਜਾਣ ਨੂੰ ਮਿਲੂ।
ਜੀ, ਹੂੰ ਹੂੰ
ਤੇ ਜਦੋਂ ਥੋੜ੍ਹੀਆਂ ਜਿਹੀਆਂ ਅੱਖਾਂ ਦਿਖਾਉਣ ਲੱਗੇ, ਤੁਸੀਂ ਕਹਿਣ ਲੱਗੇ ਨਾ ਵੀ ਅਸੀਂ ਕੌਮ ਦੇ ਜਥੇਦਾਰ ਹਾਂ, ਉਦੋਂ ਤੁਹਾਨੂੰ ਲਾਹਿਆ ਜਾਊਗਾ, ਉਦੋਂ ਤੁਹਾਡੀ ਕੋਈ ਪੁੱਛਗਿੱਛ ਨਹੀਂ ਹੋਊਗੀ।
ਹੂੰ ਜੀ ਜੀ,
ਇੱਕ ਗੱਲ ਮੈਂ ਤੁਹਾਡੇ ਨਾਲ ਕਰਨੀ ਚਾਹੁੰਦਾ, ਦਰਸ਼ਕ ਵੀ ਸੁਣਨਗੇ ਇਸ ਗੱਲ ਨੂੰ।
ਹੂੰ ਜੀ,
ਇੱਕ ਤਾਂ ਕੰਮ ਵਧੀਆ ਹੋਇਆ ਕਿ ਜਿਹੜੇ ਕੁਲਦੀਪ ਸਿੰਘ ਗੜਗੱਜ ਨੇ ਲਾਏ ਨੇ, ਦਰਬਾਰ ਸਾਹਿਬ ਲਾਏ ਨੇ, ਜਾਣੀ ਕਿ ਅਕਾਲ ਤਖ਼ਤ ਸਾਹਿਬ ਤੇ ਲਾਏ ਨੇ, ਹਨਾ।
ਹੂੰ ਜੀ ਜੀ,
ਤੇ ਉਹ ਲਾਏ ਤਾਂ ਕਾਰਜਕਾਰੀ ਨੇ, ਹੋਰ ਕੁਛ ਬਹੁਤੀ ਵੱਡੀ ਗੱਲ ਤਾਂ ਹੈ ਨਹੀਂ, ਇੰਡੀਪੈਂਡੈਂਟ ਤਾਂ ਹੈ ਨਹੀਂ ਉਹ, ਤੇ ਨਾ ਹੀ ਲਾਉਣਾ ਉਹਨਾਂ ਨੂੰ, ਠੀਕ ਹੈ।
ਹੂੰ
ਪਰ ਉਹ ਕਿਤੇ ਨਾ ਕਿਤੇ ਸਿੱਖ ਮਿਸ਼ਨਰੀ ਕਾਲਜ ਤੋਂ ਪੜ੍ਹੇ ਨੇ ਤੇ ਵਧੀਆ ਕਿਰਦਾਰ ਹੈਗਾ।
ਹੂੰ
ਤੇ ਨਾਲ ਹੀ ਇੱਕ ਹੋਰ ਆਪਾਂ ਐਡ ਕਰ ਦਿੰਦੇ ਆ ਵੀ ਆ ਜਿਹੜੇ ਵਿਰਸੇ ਵਲਟੋਹੇ ਵਰਗੇ ਜਾਂ ਹੋਰ, ਹੁਣ ਇਨਕੁਆਰੀ ਕਰ ਲਓ, ਕੱਲ੍ਹ ਨੂੰ ਨਾ ਕਹੋ ਵੀ ਉਹ ਸਾਲੀ ਨਾਲ ਸੀ ਫਲਾਨਾ ਤੇ ਕਿਤੇ ਬਾਅਦ ਚ ਨਾ ਕਹਿ ਦਿਓ, 2 ਸਾਲ ਕੱਢ ਲੈਣ, 2 ਸਾਲ, ਹਾਂ 2 ਸਾਲ ਕੱਢ ਲੈਣ ਦਿਓ, ਠੀਕ ਹੈ।
ਹੂੰ ਹੂੰ ਜੀ ਜੀ, ਬਿਲਕੁਲ ਵੱਡਾ ਗੱਲ ਬਿਆਨ ਹੈ ਤੁਹਾਡਾ। ਹੂੰ
ਤੇ ਇੱਕ ਗੱਲ ਬਹੁਤ ਘਟੀਆ ਹੋਈ ਹੈ ਅੱਜ, ਉਹ ਹੈਗੀ ਆ ਵੀ ਜਿਹੜੇ ਦਮਦਮਾ ਸਾਹਿਬ ਦੇ ਜਥੇਦਾਰ ਲਾਏ ਨੇ, ਇਹਨਾਂ ਨੇ ਲਾਏ ਤਾਂ ਕਾਰਜਕਾਰੀ ਨੇ ਟੇਕ ਸਿੰਘ ਧਨੌਲਾ,
ਹੂੰ ਹੂੰ
ਤੇ ਮੈਨੂੰ ਮਾਫ ਕਰ ਦਿਓ, ਉਹ ਯੂਪੀ ਦਾ ਭਈਆ ਲਾਇਆ ਫੜ ਕੇ ਇਹਨਾਂ ਨੇ, ਤੁਹਾਨੂੰ ਚੰਗੀ ਤਰ੍ਹਾਂ ਪਤਾ ਹੋਣਾ ਚਾਹੀਦਾ।
ਹੂੰ
ਤੇ ਇੱਕ ਤੁਸੀਂ ਪਿੱਛੇ ਜੇ ਵੀਡੀਓ ਵਾਇਰਲ ਹੋਈ, ਤੁਸੀਂ ਸੁਣੀ ਸੀ ਉਹ, ਜਿਹਦੇ ਵਿੱਚ ਉਹ ਢੋਲਕੀ ਵਜਾਉਂਦਾ ਭਈਆ ਸੀ ਗ੍ਰੰਥੀ, ਉਹ ਕਹਿੰਦਾ ਸੀਗਾ ਮੇਰੀ ਮਾਤਾ ਮੈਨੂੰ ਗਾਇ ਕਾ ਦੂਧ ਪਿਲਾਤੀ ਸੀ, ਤੇ ਇੱਕ ਪਊਆ ਜਦੋਂ ਕਹਿੰਦਾ ਸੀ ਹਨਾ, ਫਿਰ ਬਾਅਦ ਦੇ ਵਿੱਚ ਕਹਿੰਦਾ ਸੀ ਨਹੀਂ ਇੱਕ ਪਾਈਆ ਦੁੱਧ ਕਹਿੰਦਾ ਸੀ ਨਾ ਉਹ, ਤੇ ਉਹ ਚੀਜ਼ ਕੀਤੀ ਹੈ।
ਜੀ, ਹੂੰ ਜੀ ਜੀ,
ਜਿਹੜਾ ਟੇਕ ਸਿੰਘ ਹੈਗਾ ਤਕਰੀਬਨ ਧਨੌਲੇ ਗੁਰਦੁਆਰਾ ਨੱਪਿਆ ਹੋਇਆ, ਉਹਨੇ ਕਬਜ਼ਾ ਕੀਤਾ ਹੋਇਆ, 25 ਕਿੱਲੇ ਜ਼ਮੀਨ ਨੱਪੀ ਹੋਈ ਆ ਉਹਨੇ ਧਨੌਲੇ ਦੇ ਵਿੱਚ, ਜਿਹੜਾ ਗੁਰਦੁਆਰਾ ਹੈ, ਠੀਕ ਹੈ।
ਜੀ,
ਉੱਥੋਂ ਦੇ ਜਿਹੜੇ ਲੋਕ ਨੇ ਉਹ ਦੱਸ ਰਹੇ ਨੇ ਵੀ ਇਹ ਬੱਚਿਆਂ ਦੇ ਨਾਲ ਵੀ ਛੇੜਛਾੜ ਕਰਦਾ ਰਿਹਾ, ਤੁਸੀਂ ਆਪ ਹੀ ਸਮਝ ਗਏ ਹੋਵੋਗੇ ਬਦੈਲਾ ਚੱਲਦਾ ਉਹਦਾ ਉੱਥੇ।
ਇਹ ਕਰਤੂਤਾਂ
ਤੁਸੀਂ ਬਹੁਤ ਵੱਡੇ ਬਿਆਨ ਦੇ ਰਹੇ ਹੋ।
ਨਾ ਨਾ ਬਿਆਨ ਨਹੀਂ ਹੈਗੇ, ਇਹ ਤਾਂ ਇਹ ਸੱਚਾਈ ਹੈ। ਧਨੌਲੇ ਕਸਬਾ ਹੈਗਾ, ਜਾ ਕੇ ਦੇਖੋ, ਉੱਥੋਂ ਦੇ ਲੋਕ ਕਹਿ ਰਹੇ ਆ।
ਹੂੰ ਹੂੰ
ਉੱਥੋਂ ਦੇ ਲੋਕ ਕਹਿੰਦੇ ਵੀ ਜਿਹੜਾ ਉੱਥੇ ਵਿਦਿਆਲਾ ਚੱਲਦਾ, ਉਹਨੇ ਬੱਚਿਆਂ ਦੇ ਨਾਲ ਅਸ਼ਲੀਲ ਹਰਕਤਾਂ ਵੀ ਕੀਤੀਆਂ, ਜਿਹੜਾ ਜਥੇਦਾਰ ਦਮਦਮਾ ਦਾ ਲਾਇਆ, ਬਾਬਾ ਟੇਕ ਸਿੰਘ ਲਾਇਆ ਇਹਨਾਂ ਨੇ।
ਜੀ ਜੀ।
ਤੇ ਹੁਣ ਮੈਂ ਗੱਲ ਕਰਦਾ giani raghbir singh ਜਿਹੜੇ ਸੇਵਾ ਤੋਂ ਮੁਕਤ ਕਰ ਦਿੱਤੇ, ਉਹਨਾਂ ਦੀ ਗੱਲ ਕੀ ਹੈ?
ਹੂੰ
ਜਦੋਂ ਧਾਮੀ ਸਾਹਿਬ ਦੇ ਕੋਲੇ ਮਿਲਣ ਵਾਸਤੇ ਗਏ ਸੀ ਉਹ, ਹਨਾ, ਤੇ ਹੁਣ ਤੁਸੀਂ ਕੀ ਉਹਨਾਂ ਕੋਲੇ ਕੋਈ ਜਵਾਬ ਹੈਗਾ ਵੀ ਤੁਸੀਂ ਕਿਹੜਾ ਮੂੰਹ ਲੈ ਕੇ ਗਏ ਸੀ ਧਾਮੀ ਸਾਹਿਬ ਦੇ ਕੋਲੇ?
ਹੂੰ ਹੂੰ
ਧਾਮੀ ਸਾਹਿਬ ਨੇ ਤਾਂ ਕੋਈ ਗੱਲ ਤੇ ਗੌਰ ਕੀਤੀ ਨਹੀਂ। ਕੀ ਚਾਹ ਦਾ ਕੱਪ ਪੀਣ ਗਏ ਸੀ ਉੱਥੇ, ਕੀ ਕਰਨ ਗਏ ਸੀ, ਦੱਸੋ ਤੁਸੀਂ?
ਹੂੰ
ਇਹ ਉਦੋਂ ਬਾਅਦ ਦੇ ਵਿੱਚ ਫੈਸਲਾ ਆ ਜਾਂਦਾ।
ਹੂੰ ਹੂੰ ਉਹ ਤਾਂ sgpc ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਇਹ ਗੱਲ ਕਹਿ ਰਹੇ ਸੀ ਕਿ ਤੁਸੀਂ ਆਪਣਾ ਅਸਤੀਫਾ ਵਾਪਸ ਲਓ, ਤੁਹਾਡੀ ਲੋੜ ਆ ਕੌਮ ਨੂੰ।
ਬਾਕੀ ਨਹੀਂ, ਫਿਰ ਕੀ ਧਾਮੀ ਨੇ ਕੋਈ ਬਿਆਨ ਦਿੱਤਾ ਵੀ ਜਥੇਦਾਰ ਦੀ ਲੋੜ ਹੈ? ਉਹਨੇ ਕਹਿਤਾ ਕਿਤੇ? ਇਹ ਮੈਂ ਤੁਹਾਨੂੰ ਸਾਫ਼ ਕਰ ਦਿੰਦਾ ਵੀ ਜਿਹੜੇ ਜਥੇਦਾਰ ਲਾਏ ਜਾਂਦੇ ਨੇ, ਇਹ ਬਾਦਲਾਂ ਵੱਲੋਂ ਲਾਏ ਜਾਂਦੇ ਨੇ।
ਹੂੰ ਹੂੰ
ਬਾਦਲਾਂ ਨੂੰ ਕੌਮ ਨਾਲ, ਪੰਥ ਨਾਲ ਕੋਈ ਮਤਲਬ ਨਹੀਂ।
ਹੂੰ
ਉਹ ਦੇਖਦੇ ਨੇ ਵੀ 2027 ਦੇ ਵਿੱਚ ਕੀ ਕਰ ਸਕਦੇ ਆ, ਕੌਮ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਕਿੰਨਾ ਕੁ ਬੇਵਕੂਫ ਬਣਾ ਸਕਦੇ ਆ ਵੋਟਾਂ ਲੈਣ ਖਾਤਰ।
ਹੂੰ
ਐਦੂ ਸਿਵਾਏ ਹੋਰ
ਪਰ ਤੁਸੀਂ 2027 ਦੀ ਗੱਲ ਕਰੀਏ, ਇਸ ਤਰੀਕੇ ਦਾ ਲੋਕ ਜਿਹੜੇ ਜੋ ਤੁਸੀਂ ਬਾਦਲ ਸ਼ਬਦ ਵਰਤ ਰਹੇ ਹੋ ਉਹਨਾਂ ਪ੍ਰਤੀ ਨਫ਼ਰਤ ਕਰਨਗੇ, ਕਿਉਂਕਿ ਪਹਿਲਾਂ ਜੋ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਇਲਜ਼ਾਮ ਲੱਗੇ, ਉਹਨਾਂ ਨੂੰ ਲਾਂਭੇ ਕਰਤਾ ਤੇ ਅੱਜ ਦੋ ਤਖਤਾਂ ਦੇ ਜਥੇਦਾਰਾਂ ਨੂੰ ਲਾਂਭੇ ਕਰਤਾ।
ਨਹੀਂ, ਮੈਂ ਜਿਹੜੀ ਗੱਲ ਕਰਨੀ ਚਾਹੁੰਦਾ, ਤਲਖੀ ਦੇ ਵਿੱਚ ਨਾ ਆਇਓ, ਦਰਸ਼ਕ ਵੀ ਸੁਣਨ ਇਸ ਤਰੀਕੇ ਨਾਲ ਜਿਹੜੀ ਆਪਾਂ ਗੱਲਬਾਤ ਕਰ ਰਹੇ ਹਾਂ। ਜਿਹੜਾ ਤਖਤਾਂ ਦੇ ਜਥੇਦਾਰਾਂ ਨੂੰ ਬਦਲਿਆ ਜਾ ਰਿਹਾ, ਸੇਵਾਵਾਂ ਤੋਂ ਮੁਕਤ ਕੀਤਾ ਜਾ ਰਿਹਾ, ਉਹਦਾ ਮਤਲਬ ਕੋਈ ਕੌਮ ਨਾਲ ਜਾਂ ਤਖਤਾਂ ਨਾਲ ਨਹੀਂ ਹੈਗਾ।
ਹੂੰ ਹੂੰ
ਜਿਹੜੀ ਸਿੱਖ ਵੋਟ ਹੈਗੀ ਆ ਜਾਂ ਪੰਜਾਬ ਦੇ ਲੋਕਾਂ ਦਾ ਧਿਆਨ ਖਿੱਚਣ ਵਾਸਤੇ ਆ ਵੀ ਅਸੀਂ ਪੰਜਾਬ ਲਈ ਕੀ ਕਰੀਏ, ਕੀ ਕਰਨਾ ਚਾਹੁੰਦੇ ਆ, ਕੀ ਅਸੀਂ ਕਰ ਸਕਦੇ ਆ।
ਜੀ ਜੀ।
ਇਹਨਾਂ ਦਾ ਇਹ ਕੌਮ ਦਾ ਕੋਈ ਮਸਲਾ ਨਹੀਂ ਹੈਗਾ।
ਹੂੰ
ਇਹ ਤਾਂ ਜਥੇਦਾਰ ਤਾਂ ਕੁਝ ਵੀ ਨਹੀਂ ਹੈ ਇਹਨਾਂ ਸਾਹਮਣੇ।
ਜੀ।
ਜਥੇਦਾਰ ਤਾਂ ਚੀਮਾ ਸਾਹਿਬ ਇੱਕ ਪਿੰਡ ਦਾ ਗ੍ਰੰਥੀ ਕੀ ਹੁੰਦਾ, ਉਹਨੂੰ ਕਿਹੜਾ ਪਿੰਡ ਦਾ ਪ੍ਰਧਾਨ ਆ ਕੇ ਕਹਿ ਸਕਦਾ ਗੁਰਦੁਆਰੇ ਦਾ ਵੀ ਚੱਕ ਆਪਣਾ ਜੁੱਲੀ ਵਿੱਚ ਜਾ ਘਰ ਨੂੰ?
ਹੂੰ ਹੂੰ
ਉਹ ਗੱਲ ਇਹਨਾਂ ਦੀ ਹੈ।
ਹੂੰ
ਇਹਨਾਂ ਕੋਲੇ ਕੌਮ ਲਈ ਕੁਝ ਨਹੀਂ ਹੈਗਾ। ਇਹ ਤਾਂ ਐਵੇਂ ਗੱਲਾਂ ਬਾਤਾਂ ਕਰਦੇ ਨੇ, ਇਹਨਾਂ ਗੱਲਾਂ 'ਚ ਕੁਝ ਨਹੀਂ ਨਿਕਲਣਾ, ਕੁਝ ਨਹੀਂ ਨਿਕਲਣਾ।
ਹੂੰ ਹੂੰ ਨਹੀਂ ਤਾਂ ਬੂਟਾ ਸਿੰਘ ਜੀ, ਤੁਹਾਨੂੰ ਕੀ ਲੱਗਦਾ ਕਿ ਜੋ ਹੁਣ ਸਵਾਲ ਉੱਠ ਰਹੇ ਨੇ ਕਿ ਜੋ 2 ਦਸੰਬਰ ਨੂੰ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਫਸੀਲ ਤੋਂ akali dal ਨੂੰ ਲੈ ਕੇ ਫੈਸਲੇ ਸੁਣਾਏ ਗਏ, ਖਾਸ ਤੌਰ ਤੇ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦਾ ਫਖਰੇ ਕੌਮ ਵਾਪਸ ਕਰਨ ਦੀ ਗੱਲ ਹੋਵੇ, ਕਿ ਉਹਨਾਂ ਫੈਸਲਿਆਂ ਕਰਕੇ ਇਹ ਜਿਹੜਾ ਅੱਜ ਦਾ ਫੈਸਲਾ ਆਇਆ?
ਦੇਖੋ, ਤੁਸੀਂ ਇਹ ਤਾਂ ਫੇਰ ਕਹੋ ਨਾ ਵੀ ਜੇ ਉੱਥੇ ਬਾਦਲਾਂ ਦੀ ਬਹੁਮਤ ਨਾ ਹੋਵੇ, ਇਹ ਤਾਂ ਤੁਸੀਂ ਫੇਰ ਕਹੋ ਨਾ, ਕੋਈ ਐਂਟੀ ਤਾਂ ਹੈ ਹੀ ਨਹੀਂ ਉੱਥੇ। ਸਭ ਤੋਂ ਵੱਡਾ ਧੜਾ ਤਾਂ ਬਾਦਲ ਪਰਿਵਾਰ ਦਾ ਹੈ। ਜਿਹੜੇ 2 ਦਸੰਬਰ ਤੇ ਤੁਸੀਂ ਫੈਸਲਿਆਂ ਦੀ ਗੱਲ ਕਰਦੇ ਹੋ, ਉਹ ਬਾਦਲਾਂ ਦੇ ਕਿੰਨੇ ਕਿੰਨੇ ਐਂਟੀ ਹੋਏ ਨੇ?
ਜੀ।
ਉਹ ਤਾਂ ਤਖਤ ਸਾਹਿਬ ਦੇ ਜਦੋਂ ਇਹਨੂੰ ਬੁਲਾਇਆ ਗਿਆ ਸੀਗਾ, ਉੱਥੇ ਕਬੂਲ ਹੈ ਕਬੂਲ ਹੈ ਕਰੀ ਗਏ, ਉਹ ਸ਼ਰੇਆਮ ਕਰੀ ਗਏ।
ਜੀ ਜੀ।
ਇਹ ਜਿਹੜੀ ਨਾਟਕਬਾਜ਼ੀ ਚੀਮਾ ਸਾਹਿਬ ਹੈਗੀ ਆ, ਇਹ ਲੋਕਾਂ ਨੂੰ ਜਾਂ ਕੌਮ ਨੂੰ ਬੇਵਕੂਫ ਬਣਾਉਣ ਤੋਂ ਸਿਵਾਏ ਹੋਰ ਕੁਝ ਨਹੀਂ ਹੈਗਾ। ਤੁਸੀਂ ਫੇਰ ਇਹ ਤਾਂ ਤੁਸੀਂ ਗੱਲ ਫੇਰ ਕਹੋ ਨਾ ਵੀ ਬਾਦਲਾਂ ਤੋਂ ਕੋਈ ਵੱਡਾ ਧੜਾ ਸੀ ਬੈਠਾ ਉੱਥੇ ਵੀ ਫੈਸਲਾ ਗਲਤ ਹੋ ਗਿਆ।
ਹੂੰ। ਹੂੰ।
ਉਹਨੇ ਫੈਸਲਾ ਹੁਣ ਵੀ ਤੁਹਾਨੂੰ ਮੈਂ ਦੱਸ ਦਿੰਦਾ, ਜਿਹੜੇ ਜਥੇਦਾਰ ਹੁਣ ਲਾਏ ਗਏ ਨੇ, ਇਹਨਾਂ ਦੇ ਕੋਲੇ ਵੀ ਕਾਗਜ਼ ਤੇ ਲਿਖ ਕੇ ਭੇਜ ਦਿੱਤਾ ਗਿਆ ਵੀ ਬਸ ਤੁਸੀਂ ਇੰਨਾ ਕੁ ਬੋਲਣਾ ਹੈ, ਅਸੀਂ ਆਹ ਕਵਾਂਗੇ, ਤੁਸੀਂ ਆਹ ਕਹਿਣਾ ਹੈ, ਹੋਰ ਕੁਝ ਨਹੀਂ ਹੁੰਦਾ।
ਜੀ। ਜੀ। ਹੂੰ।
ਇਹ ਸਭ ਪਤਾ ਹੈ।
ਹੂੰ।
ਮੈਂ ਇੱਕ ਸ਼ਬਦ ਮੈਂ ਬਾਰ-ਬਾਰ ਰਿਪੀਟ ਕਰਦਾ ਹੁੰਨਾ, ਇਹ ਤੁਸੀਂ ਵੀ ਚੇਤੇ ਰੱਖਿਓ, ਸੱਚ ਸੁਣਾਏ ਸੀ ਸੱਚ ਕੀ ਵੇਲਾ।
ਹੂੰ।
ਸਮਝ ਆਈ ਗੱਲ ਦੀ?
ਹੂੰ। ਜੀ।
2-3 ਦਿਨ ਪਹਿਲਾਂ jathedar raghbir singh ਕੀ ਕਹਿੰਦੇ ਸੀ? ਕਹਿੰਦੇ ਮੇਰਾ ਬੋਰੀ ਬਿਸਤਰਾ ਮੇਰਾ ਤਿਆਰ ਪਿਆ, ਮੇਰੇ ਕੱਪੜੇ ਪੈਕ ਕੀਤੇ ਪਏ ਨੇ, ਕਹਿੰਦੇ ਸੀ ਨਾ।
ਜੀ। ਜੀ ਜੀ, ਬਿਲਕੁਲ ਬਿਲਕੁਲ ਦਰੁਸਤ ਹੈ ਗੱਲ।
ਹਾਂ, ਜੇ ਮਤਲਬ ਕਿ ਇਹਨਾਂ ਨੂੰ ਕੌਮ ਨਾਲ ਕੋਈ ਦਰਦ ਹੁੰਦਾ, ਜੇ ਕੌਮ ਦੇ ਜਥੇਦਾਰ ਹੁੰਦੇ, ਤਖਤ ਦੀ ਪਾਵਰ ਦਾ ਪਤਾ ਹੁੰਦਾ, ਤਾਂ ਫਿਰ giani raghbir singh meeting ਬੁਲਾ ਲੈਂਦੇ, ਜਥੇਦਾਰਾਂ ਨੂੰ ਸੱਦ ਕੇ ਬਾਦਲਾਂ ਨੂੰ ਕੱਢ ਕੇ ਬਾਹਰ ਮਾਰਦੇ। ਬਹੁਤ ਛੋਟੀ ਜਿਹੀ ਗੱਲ ਹੈ ਜਥੇਦਾਰ ਵਾਸਤੇ ਜੇ ਕਰਨਾ ਹੋਵੇ।
ਹੂੰ। ਨਹੀਂ, ਉਹਨਾਂ ਨੇ ਤੁਸੀਂ ਕਿਹਾ ਕਿ ਬਾਦਲਾਂ ਨੂੰ ਬਾਹਰ ਕੱਢ ਦੇ, ਉਹਨਾਂ ਨੇ ਫਖਰੇ ਕੌਮ ਮਰਹੂਮ ਪ੍ਰਕਾਸ਼ ਸਿੰਘ ਬਾਦਲ ਉਹਨਾਂ ਤੋਂ ਵਾਪਸ ਲੈ ਲਿਆ। ਇੱਥੋਂ ਤੱਕ ਕਿ ਕਹਿਤਾ ਕਿ ਜਿਹੜੀ akali dal ਦੀ ਲੀਡਰਸ਼ਿਪ ਆ, ਇਹ ਕੌਮ ਦੀ ਅਗਵਾਈ ਕਰਨ ਯੋਗ ਨਹੀਂ ਰਹੀ। ਉਹਨਾਂ ਨੇ 7 ਮੈਂਬਰੀ ਕਮੇਟੀ ਬਣਾਤੀ ਕਿ ਜਿਹੜੀ akali dal ਦੇ ਵਿੱਚ ਭਰਤੀ ਕਰੇਗੀ। ਹੋਰ ਇੰਨੇ ਸਖਤ ਫੈਸਲੇ ਤਾਂ ਲੈ ਲਏ, ਤੁਸੀਂ ਕਹਿੰਦੇ ਹੋ ਕਿ ਅਜੇ ਫੈਸਲੇ ਨਹੀਂ ਲਏ।
ਨਹੀਂ, ਫੈਸਲੇ ਤਾਂ ਤੁਸੀਂ ਆਪ ਹੀ ਫੈਸਲੇ ਕਰਨੇ ਨੇ, ਆਪ ਹੀ ਅੱਗੇ ਹੁਕਮ ਸੁਣਾਉਣਾ ਹੈ ਨਾ। ਤੁਸੀਂ ਇਹ ਦੱਸੋ ਵੀ ਤੁਸੀਂ ਹੁਕਮ ਸੁਣਾਉਣਾ ਕਿਹਨੂੰ ਹੈ, ਇਹ ਸਪਸ਼ਟ ਕਰੋ ਨਾ ਵੀ ਤੁਹਾਡਾ ਹੁਕਮ ਸੁਣਨਾ ਕਿਹਨੇ ਹੈ।
ਹੂੰ। ਹੂੰ।
ਆਪੇ ਮੱਥਾ ਟੇਕਦੀਆਂ ਆਪੇ ਬੁੱਢ ਸੁਹਾਗਣ ਹੋਵੇ, ਇਹ ਤਾਂ ਉਹ ਗੱਲਾਂ ਨੇ ਨਾਰਮਲੀ।
ਜੀ।
ਇਹ ਤਾਂ ਕੋਈ ਫੈਸਲੇ ਵਾਲੀ ਗੱਲ ਨਹੀਂ ਨਾ।
ਹੂੰ।
ਦੇਖੋ ਚੀਮਾ ਸਾਹਿਬ, ਇਹ ਪੰਜਾਬ ਦੇ ਲੋਕਾਂ ਨੂੰ ਵੀ ਪਤਾ ਹੈ, ਖਾਸ ਕਰਕੇ ਸ਼੍ਰੋਮਣੀ ਕਮੇਟੀ ਨੂੰ ਵੀ ਪਤਾ ਹੈ, ਜਿੰਨੇ ਮੈਂਬਰ ਨੇ ਉਹਨਾਂ ਨੂੰ ਵੀ ਪਤਾ ਹੈ ਵੀ ਹੋ ਕੀ ਰਿਹਾ।
ਹੂੰ। ਹੂੰ।
ਜੇ ਤੁਸੀਂ ਮੇਰੇ ਕੋਲੋਂ ਅੱਜ ਸੁਣਨਾ ਚਾਹੁੰਦੇ ਹੋ, ਇੱਕ ਪਰਿਵਾਰ ਨੂੰ ਬਚਾਉਣ ਵਾਸਤੇ ਸਾਰਾ ਕੁਝ ਛਿੱਕੇ ਤੇ ਟੰਗਿਆ ਜਾ ਰਿਹਾ, ਇੱਕ ਪਰਿਵਾਰ ਨੂੰ ਬਚਾਉਣ ਵਾਸਤੇ ਸਾਰੀ ਗੱਲਬਾਤ ਆਹ ਹੈਗੀ ਹੈ।
ਜੀ। ਜੀ। ਹੂੰ।
ਹੁਣ ਇੱਕ ਤੁਹਾਨੂੰ ਮੈਂ ਨਵੀਂ ਗੱਲ ਦੱਸਦਾ ਅੱਜ ਦੀ।
ਹੂੰ।
ਨਵੀਂ ਗੱਲ ਇਹ ਹੈਗੀ ਹੈ ਵੀ ਜਿਨ੍ਹਾਂ ਨੇ ਅੰਤਰਿਮ ਕਮੇਟੀ ਨੇ ਮੀਟਿੰਗ ਕੀਤੀ ਹੈ, ਤੁਸੀਂ ਮੈਨੂੰ ਇਹ ਦੱਸੋ ਵੀ ਉਹਦੇ ਵਿੱਚ ਵਿਰੋਧੀ ਕਿਹੜਾ ਹੈ, ਇਹਨਾਂ ਦੇ ਐਂਟੀ ਕਿਹੜਾ ਹੈ?
ਹੂੰ। ਜੀ ਜੀ। ਹੂੰ।
ਇਹਨਾਂ ਦੇ ਆਪਣੇ ਬੰਦੇ ਆ ਉਹ, ਜੋ ਮਰਜ਼ੀ ਫੈਸਲਾ ਕਰਨ।
ਹੂੰ।
ਇੱਕ ਗੱਲ ਹੋਰ ਸੁਣਿਓ ਧਿਆਨ ਦੇ ਨਾਲ, giani raghbir singh ਅੱਜ ਕਹਿ ਲਈਏ ਵੀ ਛੱਡ ਕੇ ਤੁਰ ਗਏ,
ਹੂੰ। ਜੀ। ਹੂੰ
ਉਹਨਾਂ ਨੂੰ ਵੀ ਇਸ ਗੱਲ ਦਾ ਪਤਾ ਹੈ ਵੀ ਮੈਂ ਕੀ ਬੋਲਣਾ ਹੈ, ਕੀ ਬੁਲਾਇਆ ਗਿਆ।
ਹੂੰ
ਉਹ ਵੀ ਉਹ ਆਪਣੀ ਮਰਜ਼ੀ ਨਾਲ ਨਹੀਂ ਬੋਲੇ ਅੱਜ। ਜੇ ਆਪਣੀ ਮਰਜ਼ੀ ਨਾਲ ਬੋਲੇ ਹੁੰਦੇ ਤਾਂ ਕੌਮ ਦੇ ਜਾਂ ਕਹਿ ਲਈਏ ਪੰਥ ਦੇ ਇਹ ਆਹ ਹਾਲਾਤ ਨਾ ਹੁੰਦੇ, ਜੇ ਇਹਨਾਂ ਨੇ ਮਾੜੀ ਮੋਟੀ ਕੋਈ ਪੰਥ ਲਈ ਕੋਈ ਗੱਲ ਕੀਤੀ ਹੁੰਦੀ।
ਹੂੰ ਹੂੰ ਹੂੰ। ਨਹੀਂ, ਪਰ ਜਦੋਂ 2 ਸਤੰਬਰ ਦੀ ਫਸੀਲ ਤੋਂ, ਜੋ 2 ਦਸੰਬਰ ਨੂੰ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਫਸੀਲ ਤੋਂ ਫੈਸਲੇ ਸੁਣਾਏ ਗਏ ਸੀ, ਉਹਨਾਂ ਫੈਸਲਿਆਂ ਤੇ ਹੁਣ ਤੱਕ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ giani raghbir singh ਅੜੇ ਰਹੇ ਨੇ, ਜਾਂ ਜਿਹੜੇ ਉੱਥੋਂ ਦੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੇ ਉਹ ਅੜੇ ਰਹੇ ਨੇ।
ਸਾਰਾ ਕੁਝ
ਉਹ ਕਹਿੰਦੇ ਕਿ ਜੋ ਫੈਸਲੇ, ਜੋ ਹੁਕਮਨਾਮਾ ਉੱਦਣ ਆ ਗਿਆ, ਉਹ ਇੰਨ ਬਿੰਨ ਲਾਗੂ ਹੋਊਗਾ। ਇੱਥੋਂ ਤੱਕ ਕਿ ਕਈ ਵਾਰ ਕਹਿ ਚੁੱਕੇ ਨੇ, akali dal ਨੇ ਆਪਣੀ 35 ਲੱਖ ਭਰਤੀ ਕਰ ਲਈ ਬਲਵਿੰਦਰ ਸਿੰਘ ਭੁੰਦੜ ਦੀ ਅਗਵਾਈ ਦੇ ਵਿੱਚ। ਉਹ ਕਹਿੰਦੇ akali dal 'ਚ ਭਰਤੀ ਨਹੀਂ ਹੋਈ, ਜਿਹੜੀ 7 ਮੈਂਬਰੀ ਕਮੇਟੀ ਅਸੀਂ ਬਣਾਈ ਆ ਉਹੀ akali dal ਦੀ ਭਰਤੀ ਕਰੂ। ਉਹ ਤਾਂ ਅੜੇ ਰਹੇ ਨੇ ਆਪਦੇ ਬਿਆਨਾਂ ਤੇ।
ਚੀਮਾ ਸਾਹਿਬ, ਇੰਨਾ ਲੰਬਾ ਚੌੜਾ ਬੋਲਣ ਦੀ ਲੋੜ ਨਹੀਂ।
ਹੂੰ
ਜੇ ਜਥੇਦਾਰਾਂ ਨੇ ਆਪਣੀ ਪਾਵਰ ਵਰਤਣੀ ਸੀ, ਮੈਂ ਕਿਉਂ ਕਹਿ ਰਿਹਾ, ਜਦੋਂ ਹੈਗੇ ਸੀ ਮੌਜੂਦਾ, ਐਡਾ ਲੰਬਾ ਚੌੜੀ ਗੱਲ ਕਰਨ ਦੀ ਲੋੜ ਨਹੀਂ।
ਹੂੰ ਜੀ। ਹੂੰ
ਸਾਰਾ ਕਹਿ ਲਈਏ ਪੰਜਾਬ ਇਹ ਚਾਹੁੰਦਾ ਵੀ ਬਾਦਲ ਜਿਹੜੇ ਆ ਵੀ ਉਹਨਾਂ ਨੂੰ ਬਾਹਰ ਕੱਢੋ, ਆਹੀ ਗੱਲ ਹੈ, ਦੂਜੀ ਤਾਂ ਗੱਲ ਹੀ ਹੈ ਨਹੀਂ।
ਜੀ।
ਠੀਕ ਹੈ, ਫਿਰ
ਉਹਨਾਂ ਨੇ ਤਾਂ ਇਹੀ ਗੱਲ ਕਹੀ ਸੀ ਕਿ ਜਿਹੜੀ ਇਹ ਲੀਡਰਸ਼ਿਪ ਆ ਕੌਮ ਦੀ ਅਗਵਾਈ ਕਰਨ ਯੋਗ ਨਹੀਂ ਰਹੀ, ਨਵੀਂ ਭਰਤੀ ਹੋਊਗੀ, ਜਿਸ ਦੇ ਵਿੱਚ ਕਿ ਕਿਤੇ ਬਾਦਲਾਂ ਦਾ ਜ਼ਿਕਰ ਹੈ ਨਹੀਂ, ਜੋ ਤੁਸੀਂ ਵਾਰ-ਵਾਰ ਜ਼ਿਕਰ ਕਰ ਰਹੇ ਹੋ।
ਨਹੀਂ ਹੈ ਕਿਉਂ ਨਹੀਂ? ਜਿਹੜੇ ਫੈਸਲੇ ਆ ਰਹੇ ਨੇ ਕਿੱਥੋਂ ਆ ਰਹੇ ਨੇ? ਬਾਦਲਾਂ ਦੀ ਕੋਠੀ ਵਿੱਚੋਂ ਆ ਰਹੇ ਨੇ, ਸ਼ਰੇਆਮ ਪਤਾ ਲੋਕਾਂ ਨੂੰ, ਜਥੇਦਾਰਾਂ ਨੂੰ ਇਸ ਗੱਲ ਦਾ ਪਤਾ ਹੈ।
ਹੂੰ ਹੂੰ
giani raghbir singh ਜੋ ਜਥੇਦਾਰ ਲੱਗੇ ਨੇ ਨਾ, ਬਾਦਲਾਂ ਦੀ ਕੋਠੀ ਵਿੱਚ ਗਏ ਨੇ, ਮੂਹਰੇ ਕਾਜੂ ਬਦਾਮ ਪਏ, ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ, ਉਹ ਫੋਟੋ ਵਾਇਰਲ ਹੋ ਗਈ ਸੀ।
ਹੂੰ ਹੂੰ ਜੀ
ਉਹਨੂੰ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਤੁਸੀਂ AI ਨਾਲ ਨਹੀਂ ਬਣਾਈ ਫੋਟੋ ਉਹ, ਜੇ ਤੁਸੀਂ ਕਹੋਗੇ ਉਹ ਫੇਕ ਨਹੀਂ ਹੈਗੀ ਉਹ।
ਜੀ ਜੀ ਜੀ। ਹੂੰ
ਮਤਲਬ ਕੀ ਹੈ ਵੀ ਉਹਨਾਂ ਦੀ ਕੋਠੀ ਵਿੱਚੋਂ ਹੁਕਮਨਾਮੇ ਆ ਰਹੇ ਨੇ, ਜਥੇਦਾਰਾਂ ਦੇ ਪੱਲੇ ਕੁਝ ਨਹੀਂ ਹੈਗਾ, ਇਹਨੂੰ ਮੰਨ ਕੇ ਚੱਲੋ।
ਹੂੰ। ਪਰ ਮੇਰਾ ਬੂਟਾ ਸਿੰਘ ਜੀ, ਮੇਰਾ ਸਵਾਲ ਤੁਹਾਨੂੰ ਇਹ ਆ ਕਿ ਹੁਣ ਜਿਹੜੇ ਪੰਥਕ ਲੋਕ ਨੇ ਜਾਂ ਪੰਥਕ ਸੰਗਤਾਂ ਨੇ ਜਿਹੜੀਆਂ, ਉਹ ਦੁਬਿਧਾ ਦੇ ਵਿੱਚ ਪਈਆਂ ਹੋਈਆਂ ਨੇ ਕਿ ਜਿਹੜੇ ਜਥੇਦਾਰ ਨੇ ਜਿਨ੍ਹਾਂ ਨੇ ਫਸੀਲ ਤੋਂ ਫੈਸਲੇ ਸੁਣਾਏ ਸੀ, ਉਹ 3 ਜਥੇਦਾਰ ਲਾਂਭੇ ਕਰਕੇ ਰੱਖਤੇ। ਉਧਰ SGPC ਦੇ ਪ੍ਰਧਾਨ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਜਿਹੜੇ ਉਹ ਅਸਤੀਫਾ ਦੇ ਗਏ ਨੇ, ਤਾਂ ਲੋਕ ਕਿਸ ਦੀ ਅਗਵਾਈ ਦੇ ਵਿੱਚ ਜਿਹੜਾ ਉਹ ਕਰਨ?
ਦੇਖੋ ਚੀਮਾ ਸਾਹਿਬ, ਇੱਕ ਗੱਲ ਕਹਿਣ ਲੱਗਾ ਬੜੀ ਕੌੜੀ ਹੈ, ਤੁਸੀਂ ਵੀ ਬਰਦਾਸ਼ਤ ਕਰ ਲਿਓ, ਜਿਹੜੀ ਸਾਡੀ ਕੌਮ ਦੇ ਚੌਧਰੀ ਨੇ ਉਹ ਵੀ ਬਰਦਾਸ਼ਤ ਕਰ ਲੈਣ।
ਹੂੰ
ਪੰਜਾਬ ਜਿਹੜਾ ਏਜੰਡਾ ਹੈਗਾ, ਜਿਹੜਾ ਪੰਜਾਬ ਦਾ, ਉਹ ਪੰਜਾਬੀਅਤ ਦਾ ਹੈਗਾ। ਧਰਮਾਂ ਦਾ ਏਜੰਡਾ ਲੈ ਕੇ ਨਾ ਚੱਲਿਓ ਜੇ ਪੰਜਾਬ ਨੂੰ ਬਚਾਉਣਾ ਹੈ, ਠੀਕ ਹੈ।
ਹੂੰ ਹੂੰ
ਇਹ ਤਾਂ ਬੰਦੇ ਤਖਤ ਦੇ ਬਹਿ ਕੇ ਕਿੜਾਂ ਕੱਢਦੇ ਨੇ, ਇੱਕ ਦੂਜੇ ਨੂੰ ਬਦਨਾਮ ਕਰਦੇ ਨੇ, ਕਿੱਦਾਂ ਚਿੱਕੜ ਉਛਾਲਣਾ ਉਹ ਗੱਲਾਂ ਕਰਦੇ ਨੇ। ਇਹਦੇ ਨਾਲ ਸ਼੍ਰੋਮਣੀ akali dal ਜਿਹੜੀ ਪਾਰਟੀ ਸੀ ਉਹਦਾ ਕੋਈ ਸੰਬੰਧ ਨਹੀਂ ਹੈਗਾ।
ਹੂੰ
ਤੁਸੀਂ ਗੱਲ ਚੇਤੇ ਰੱਖਿਓ, ਜਿਹੜੇ ਪੰਜਾਬ ਦੇ ਸਿੱਖ ਹੈਗੇ ਨੇ ਉਹਨਾਂ ਨੂੰ ਭਲੀ ਭਾਂਤ ਪਤਾ ਵੀ ਅਸੀਂ ਕੀ ਕਰਨਾ ਹੈ।
ਜੀ।
ਪੰਜਾਬ ਨੂੰ ਅੱਜ ਕਿਸੇ ਵਧੀਆ ਲੀਡਰ ਦੀ ਲੋੜ ਹੈਗੀ ਹੈ।
ਹੂੰ
ਸਾਨੂੰ ਇੱਥੇ ਇਹ ਕਹਿਣ ਦੀ ਲੋੜ ਨਹੀਂ ਵੀ ਉਹ ਸਿੱਖ ਹੋਵੇ, ਕੋਈ ਜ਼ਰੂਰੀ ਨਹੀਂ ਹੈਗਾ।
ਹੂੰ ਹੂੰ ਹੂੰ
ਸਾਨੂੰ ਪੰਜਾਬ ਦਾ ਲੀਡਰ ਚਾਹੀਦਾ ਜਿਹੜਾ ਪੰਜਾਬ ਦੇ ਮੁੱਦਿਆਂ ਦੀ ਗੱਲ ਕਰ ਲਵੇ।
ਤੁਸੀਂ ਇੱਕ ਸਿੱਖ ਚਿਹਰਾ ਹੋ ਕੇ ਕਹਿ ਰਹੇ ਹੋ ਕਿ ਸਾਨੂੰ ਸਿੱਖ ਲੀਡਰ ਦੀ ਲੋੜ ਨਹੀਂ।
ਨਾ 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 ਨਾ, ਤੁਸੀਂ ਕਿਹੜਾ ਲੀਡਰ ਮੈਨੂੰ ਦੱਸ ਦਿਓ। ਤੁਸੀਂ ਮੈਨੂੰ ਦੱਸੋ ਤਾਂ ਸਹੀ।
ਹੂੰ ਹੂੰ
ਤੁਸੀਂ ਮੀਡੀਆ ਵਿੱਚ ਕੰਮ ਕਰ ਰਹੇ ਹੋ, ਤੁਸੀਂ ਦੱਸੋ ਬੰਦਾ ਕਿਹੜਾ ਉਹ।
ਨਹੀਂ, ਲੀਡਰ ਬਹੁਤ ਸਾਰੇ ਹੋ ਸਕਦੇ ਨੇ।
ਤੁਸੀਂ ਨਹੀਂ ਹੋ ਸਕਦੇ, ਤੁਸੀਂ ਜ਼ਿਕਰ ਤਾਂ ਕਰਦੇ ਹੋ ਨਾ ਵੀ ਇਹਨਾਂ ਵਿੱਚੋਂ ਕਿਹੜਾ, ਹੋਰ ਕਿਹੜਾ, ਤੁਸੀਂ ਜ਼ਿਕਰ ਤਾਂ ਕਰੋ ਮਾੜਾ ਮੋਟਾ।
ਇਹ ਪੰਥਕ ਇਹ ਅਸੀਂ ਜ਼ਿਕਰ ਕਿਸ ਤਰੀਕੇ ਕਰ ਸਕਦੇ ਜਾਂ ਪੰਥਕ ਲੋਕਾਂ ਨੇ ਜਾਂ ਪੰਥਕ ਸ਼ਖਸੀਅਤਾਂ ਨੇ ਇਹ ਕਰਨਾ ਫੈਸਲਾ ਕਿ ਕਿਹੜੇ ਤਖਤ ਤੇ ਜਾਂ ਕਿਹੜੇ ਅਹੁਦੇ ਤੇ ਕਿਸ ਨੂੰ ਬਿਠਾਉਣਾ, ਇਹ ਤਾਂ ਸੰਗਤਾਂ ਨੇ ਤੈਅ ਕਰਨਾ।
ਜਿਹੜੇ ਬੰਦੇ ਇੱਕ ਮਿੰਟ ਵਿੱਚ ਜਥੇਦਾਰ ਲਾ ਸਕਦੇ ਨੇ, ਜਥੇਦਾਰ ਲਾ ਸਕਦੇ ਨੇ, ਉਹਨਾਂ ਨੂੰ ਤੁਸੀਂ ਪੰਥਕ ਕਹਿੰਦੇ ਹੋ, ਤੁਸੀਂ ਉਹਨਾਂ ਨੂੰ ਪੰਥਕ ਕਹੋਗੇ।
ਹੂੰ ਹੂੰ ਹੂੰ
ਜਿਹੜੇ ਬੰਦੇ ਮੰਨ ਜਾਣ ਵੀ ਅਸੀਂ ਗੁਰੂ ਸਾਹਿਬ ਦੀ ਬੇਅਦਬੀ ਕਰਵਾਈ ਹੈ, ਜਿਹੜੇ ਬੰਦੇ ਮੰਨ ਜਾਣ, ਕਬੂਲ ਕਰ ਲੈਣ, ਉਹ ਪੰਥਕ ਨੇ?
ਹੂੰ
ਦੱਸੋ ਮੈਨੂੰ, ਅਸੀਂ ਕਿਉਂ ਪੰਥਕ ਕਹੀਏ ਨੇ?
ਹੂੰ ਹੂੰ
ਇਹ ਪੰਥਕ ਹੈ ਹੀ ਨਹੀਂ ਗੇ। ਇਹ ਤਾਂ ਨਰੈਣੂ ਮਹੰਤ ਨੇ, ਨਰੈਣੂ ਮਹੰਤ, ਜੇ ਤੁਸੀਂ ਅਸਲ ਪੁੱਛੋਗੇ।
ਹੂੰ ਹੂੰ ਜੀ।
ਹੋਰ ਦੱਸੋ।
ਤਾਂ ਫਿਰ ਤੁਹਾਨੂੰ ਪੰਥਕ ਇਸ ਵਕਤ ਪੰਜਾਬ ਦੇ ਵਿੱਚ ਕੌਣ ਲੱਗ ਰਿਹਾ?
ਦੇਖੋ, ਮੈਂ ਫੇਰ ਤੁਹਾਨੂੰ ਵਾਰ-ਵਾਰ ਕਹਿ ਦਿੰਦਾ ਵੀ ਸਾਨੂੰ ਪੰਥਕ ਅਖਵਾਉਣ ਦੀ ਲੋੜ ਨਹੀਂ, ਨਾ ਸਾਨੂੰ ਪੰਥਕ ਲੀਡਰ ਦੀ ਲੋੜ ਹੈ। ਜਿਹੜਾ ਪੰਜਾਬ
ਤੁਸੀਂ ਬਹੁਤ ਵੱਡੇ ਤਿੱਖੇ ਬਿਆਨ ਦੇ ਰਹੇ ਹੋ ਕਿ ਇੱਕ ਸਿੱਖ ਬੁੱਧੀਜੀਵੀ ਚਿਹਰਾ ਹੋਣ ਤੇ ਕਹਿ ਰਹੇ ਹੋ ਕਿ ਸਾਨੂੰ ਪੰਥਕ ਲੀਡਰ ਦੀ ਲੋੜ ਨਹੀਂ।
ਬਿਲਕੁਲ ਬਿਲਕੁਲ ਲੋੜ ਨਹੀਂ, ਪੰਥਕ ਲੀਡਰ ਸਾਨੂੰ ਲੋੜ ਨਹੀਂ। ਪੰਥ ਕੀ ਹੈ?
ਹੂੰ
ਸਾਨੂੰ ਇੱਕ ਗੁਰਸਿੱਖ ਬੰਦਾ ਚਾਹੀਦਾ, ਉਹ ਕਿਸੇ ਵੀ ਪਾਰਟੀ ਦਾ ਨੁਮਾਇੰਦਾ ਹੋ ਸਕਦਾ, ਕਿਸੇ ਪਾਰਟੀ।
ਹੂੰ
ਇਹ ਪੰਥ ਦੇ ਨਾਂ ਤੇ ਪੰਜਾਬ ਨੂੰ ਬਰਬਾਦ ਕੀਤਾ ਇਹਨਾਂ ਲੋਕਾਂ ਨੇ। ਜੇ ਤੁਸੀਂ ਅਸਲ ਪੁੱਛੋਗੇ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਭਗਵੰਤ ਮਾਨ ਸਰਕਾਰ ਨੇ ਬਲਡੋਜ਼ਰ ਚਲਾਤੇ, ਬਲਡੋਜ਼ਰ ਚਲਾਤੇ ਨਸ਼ਾ ਤਸਕਰਾਂ ਦੇ ਘਰਾਂ ਤੇ।
ਹੂੰ ਜੀ ਜੀ।
ਬਿਕਰਮ ਸਿੰਘ ਮਜੀਠੀਆ ਦੀਂਹਦਾ ਨਹੀਂ ਇਹਨਾਂ ਨੂੰ?
ਹੂੰ
ਉਹ ਪੰਥਕ ਨਹੀਂ ਹੈਗਾ?
ਹੂੰ ਹੂੰ
ਕਿਹੜੀ ਪਾਰਟੀ ਦਾ ਬੰਦਾ ਉਹ?
ਜੀ।
ਹੁਣ ਤੁਸੀਂ ਜਵਾਬ ਹੈਗਾ ਕਿਸੇ ਬੰਦੇ ਕੋਲੇ? ਉਸ ਬੰਦੇ ਨੇ, ਜਗਦੀਸ਼ ਸਿੰਘ ਭੋਲਾ ਜੇਲ੍ਹ ਵਿੱਚ ਬੈਠਾ, 6000 ਕਰੋੜ ਦਾ ਉਹ ਚਿੱਟੇ ਦਾ ਧੰਦਾ ਮੰਨ ਗਿਆ, ਕਹਿੰਦਾ ਮਜੀਠੀਏ ਨੇ ਕਰਵਾਇਆ।
ਹੂੰ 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 ਤੁਸੀਂ ਵੱਡੇ ਇਲਜ਼ਾਮ ਲਗਾ ਰਹੇ ਹੋ ਇੱਕ ਟੀਵੀ ਚੈਨਲ ਤੇ ਬੈਠ ਕੇ।
ਦੱਸੋ ਹੁਣ ਇਹ ਬੰਦੇ ਕੌਣ ਨੇ? ਮੈਂ ਕਹਿੰਦਾ ਇਲਜ਼ਾਮ ਨਹੀਂ, ਜਗਦੀਸ਼ ਸਿੰਘ ਭੋਲਾ ਬੈਠਾ, ਤੁਸੀਂ ਫਾਈਲ ਚੱਕ ਕੇ ਦੇਖ ਲਓ, ਮਜੀਠੀਏ ਦੀ ਜ਼ਮਾਨਤ ਹੋਈ ਹੋਈ ਹੈ, ਸਜ਼ਾ ਕਦੋਂ ਵੀ ਹੋ ਸਕਦੀ ਹੈ, ਪੇਸ਼ੀਆਂ ਭੁਗਤ ਰਿਹਾ ਬੰਦਾ ਉਹ, ਸ਼ਰੇਆਮ ਪਤਾ ਹੈ।
ਹੂੰ ਜੀ।
ਹੁਣ ਇਹ ਪੰਥਕ ਲੋਕ ਨੇ? ਦੱਸੋ ਤੁਸੀਂ ਕਿੱਦਾਂ ਪੰਥਕ ਤੁਸੀਂ ਕਹਿ ਦਿਓਗੇ?
ਹੂੰ
ਸਾਨੂੰ ਚੀਮਾ ਸਾਹਿਬ ਗੱਲ ਸੁਣੋ ਧਿਆਨ ਦੇ ਨਾਲ, ਸਾਨੂੰ ਇੱਕ ਵਧੀਆ ਕਿਰਦਾਰ ਵਾਲਾ ਬੰਦਾ, ਮੈਂ ਕਹਿੰਦਾ ਗੁਰਸਿੱਖ ਹੋਵੇ, ਇੰਨਾ ਹੀ ਵਾਧੂ ਹੈ, ਗੁਰਸਿੱਖ ਹੋਵੇ, ਠੀਕ ਹੈ।
ਹੂੰ ਜੀ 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 ਜੀ। ਹੂੰ
ਸਾਡੇ ਜਿਹੜਾ ਧਾਰਮਿਕ ਏਜੰਡਾ ਹੈਗਾ ਗੁਰੂ ਗ੍ਰੰਥ ਸਾਹਿਬ ਤੋਂ ਜਾਣੂ ਹੋਵੇ ਉਹ ਬੰਦਾ, ਠੀਕ ਹੈ, ਪੰਜਾਬੀ ਕਲਚਰ ਤੇ ਪਹਿਰਾ ਦਿੰਦਾ ਹੋਵੇ, ਪੰਜਾਬੀਅਤ ਦੀ ਗੱਲ ਕਰਦਾ ਹੋਵੇ, ਪੂਰੇ ਪੰਜਾਬ ਨੂੰ ਗਲਵੱਕੜੀ ਵਿੱਚ ਲੈਣ ਵਾਲਾ ਬੰਦਾ ਹੋਵੇ, ਜਿਹੜੇ ਪੰਜਾਬ ਦੇ ਮੁੱਦੇ ਨੇ ਉਹਨਾਂ ਮੁੱਦਿਆਂ ਤੇ ਗੱਲ ਕਰਨ ਵਾਲਾ ਬੰਦਾ ਹੋਵੇ।
ਹੂੰ ਜੀ ਜੀ ਬਿਲਕੁਲ। ਹੂੰ ਜੀ ਬਿਲਕੁਲ। ਹੂੰ ਹੂੰ
ਸਾਨੂੰ ਇਹੋ ਜਿਹੇ ਪੰਥਕ ਲੀਡਰਾਂ ਦੀ ਲੋੜ ਨਹੀਂ। ਇਹਨਾਂ ਨੇ ਪੰਥ ਦੇ ਨਾਂ ਤੇ ਪੰਜਾਬ ਦਾ ਬੇੜਾ ਗਰਕ ਕਰਕੇ ਰੱਖਤਾ। 20,000 ਏਕੜ ਜ਼ਮੀਨ ਹੈ ਸ਼੍ਰੋਮਣੀ ਕਮੇਟੀ ਕੋਲੇ, 20,000 ਏਕੜ। ਤੁਹਾਨੂੰ ਪਤਾ ਕਿੱਥੇ ਕਿੱਥੇ ਜਾ ਰਹੀ ਹੈ ਉਹ? ਜਿੰਨੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ, ਇਹਨਾਂ ਲੀਜ਼ ਤੇ ਲਈ ਹੋਈ ਹੈ ਬਹੁਤ ਘੱਟ ਰੇਟ ਤੇ।
ਜੀ।
ਕਿਹੜੇ ਪੰਥ ਦੀ ਗੱਲ ਕਰਦੇ ਹਾਂ ਅਸੀਂ? ਹੁਣ ਜਿਹੜਾ ਤੁਸੀਂ ਚਲੋ ਜਿਹੜਾ ਟੇਕ ਸਿੰਘ ਧਨੌਲਾ ਲਾਇਆ, ਟੇਕ ਸਿੰਘ ਧਨੌਲੇ ਨੂੰ ਲਾਇਆ ਇਹਨਾਂ ਨੇ, ਦਮਦਮਾ ਸਾਹਿਬ ਦਾ ਜਥੇਦਾਰ ਲਾਇਆ।
ਜੀ ਜੀ,
ਤੁਸੀਂ ਦੱਸਿਓ ਉਹਦੀ ਕੁਆਲੀਫਿਕੇਸ਼ਨ ਕੀ ਹੈ, ਕਿੰਨੀ ਕੁ ਯੋਗਤਾ ਉਹਦੇ ਕੋਲੇ, ਕੀ ਹੈ ਉਹਦੇ ਕੋਲੇ? ਉਹਦੇ ਧਨੌਲੇ ਦੇ ਲੋਕ ਕਹੀ ਜਾਂਦੇ, ਕਹਿੰਦੇ ਯੂਪੀ ਦਾ ਭਈਆ ਇਹ। ਦੱਸੋ ਤੁਸੀਂ, ਟੇਕ ਸਿੰਘ ਧਨੌਲੇ ਨੂੰ ਯੂਪੀ ਦਾ ਭਈਆ ਕਹੀ ਜਾਂਦੇ ਆ ਲੋਕ, ਦੱਸੋ ਤੁਸੀਂ।
ਜੀ ਜੀ।
ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਜਥੇਦਾਰ ਲਾਉਂਦੇ ਨੂੰ?
ਤੁਸੀਂ ਇਤਰਾਜ਼ ਜਤਾਉਂਦੇ ਹੋ ਇਹ ਫੈਸਲੇ ਤੇ?
ਮੈਂ ਕਹਿੰਦਾ ਜਾਇਜ਼ ਨਹੀਂ ਹੈਗਾ ਇਹ, ਨਜਾਇਜ਼ ਕੀਤਾ ਇਹਨਾਂ ਨੇ ਜਾਣਬੁੱਝ ਕੇ। ਤੁਸੀਂ ਇੱਥੇ ਕਹੀ ਨਾ ਪੰਜਾਬ ਬਚਾਓ ਭਈਏ ਬਚਾਓ, ਤੁਸੀਂ ਨਾਰਾ ਮਾਰੀ ਜਾਂਦੇ ਹੋ ਇੱਥੇ, ਤੇ ਤੁਸੀਂ ਜਥੇਦਾਰ ਲਾ ਕੇ ਰੱਖਤਾ ਉਸ ਬੰਦੇ ਨੂੰ, ਸ਼ਰਮ ਨਹੀਂ ਆਉਂਦੀ ਸਾਨੂੰ?
ਜੀ ਜੀ। ਤਾਂ ਬੂਟਾ ਸਿੰਘ ਜੀ, ਇਹਨਾਂ ਮਸਲਿਆਂ ਦੇ ਉੱਪਰ ਤੁਹਾਡੇ ਜਿਹੜੇ ਵਿਚਾਰ ਨੇ ਸਾਡੇ ਨਾਲ ਸਾਂਝੇ ਕਰਨ ਦੇ ਲਈ, ਵਿਚਾਰ ਚਰਚਾ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ, ਸ਼ੁਕਰੀਆ।